ਹਾਂਜੀ ਦੋਸਤੋ, ਲਓ ਜੀ, ਆ ਗਏ, ਸਮਾਨ ਪਾਉਣ ਲੱਗ ਗਏ ਜੀ ਅਸੀਂ ਸਮਾਨ ਬੋਰ ਦਾ। ਪੰਮੇ, ਇਹ ਕੀ ਕਰਦਾ?
ਹੈਂ?
ਇਹ ਕੀ ਕਰੀ ਜਾਂਦਾ?
ਪਾਈਪ ਪਾਉਣੇ ਆ।
ਕਿਹੜੇ ਪਾਈਪ ਆ? ਪਾਈਪ ਪਾਉਣ ਲੱਗੇ ਹੈਂ। ਆਥਣ ਦਾ ਟਾਈਮ ਹੋ ਰਿਹਾ, ਆਥਣ ਦਾ ਟਾਈਮ ਹੋ ਰਿਹਾ, ਤੁਸੀਂ ਪਾਈਪ ਪਾਈ ਜਾਂਦੇ ਹੋ। ਪਾ ਦਿਓ, ਪਾ ਦਿਓ, ਹਨੇਰੇ ਤੋਂ ਪਹਿਲਾਂ ਪਹਿਲਾਂ। ਆ ਵੀ ਪਾ ਦੋ ਸਮਾਨ, ਲੱਗੇ ਪਏ ਆ ਪਾਉਣ। ਅੱਛਾ, ਪਾ ਦੋ, ਪਾ ਦੋ ਪਰ ਛੇਤੀ, ਮੀਂਹ ਦਾ ਕੋਈ ਪਤਾ ਨਹੀਂ। ਬੱਦਲ ਹੋਏ ਪਏ ਨੇ। 5.5 ਇੰਚੀ ਮਾਲ ਆ ਜੀ। ਲਓ ਜੀ, ਦੋ ਪਾਈਪ ਰਹਿ ਗਏ। 275 ਫੁੱਟ ਮਾਲ ਪੈ ਗਿਆ। ਆਹ ਰਹਿ ਗਏ ਜੀ ਦੋ ਪਾਈਪ, ਪਾਉਣ ਲੱਗਿਆ, ਇਹ ਵੀ ਪਾ ਦਈਏ। ਲਓ ਜੀ, ਇਹ ਵੀ ਪਾਤਾ, ਹੁਣ ਇਹ ਰਹਿ ਗਿਆ ਇੱਕ ਪਾਈਪ, ਇਹ ਵੀ ਪਾ ਦਈਏ ਫਿਰ। ਮੁੰਡਾ ਕਹਿੰਦਾ ਹੱਸਦਾ ਕਹਿੰਦਾ ਵੀ ਅੱਜ ਕਹਿੰਦਾ ਸਮਾਨ ਪੈਣਾ ਨਹੀਂ। ਮਹਾਂ ਪਰਮਾਤਮਾ ਦੀ ਕਿਰਪਾ ਨਾਲ ਪਾ ਹੀ ਦੇਵਾਂਗੇ। ਪਰਮਾਤਮਾ ਦੀ ਕਿਰਪਾ ਨਾਲ ਪਾ ਹੀ ਦਿੱਤਾ ਜੀ। ਦੇਖੋ, ਹੁਣੇ ਆਇਆ ਸੀ ਜੀ, 4:30 ਵਜੇ ਆਇਆ ਸੀ ਸਮਾਨ। ਟੈਂਪੂ ਚੋਂ ਲਾਹ ਕੇ ਇੱਧਰ ਰੱਖ ਲਿਆ, ਇੱਕ ਦੋ ਲਾ ਕੇ ਬੋਕੀਆਂ, ਪਾ ਤਾ ਜੀ ਸਮਾਨ। ਲਓ ਜੀ, ਇਹਦੇ ਵੀ ਲਾ ਦੇ ਰਿਵਟ, ਪਾ ਤਾ ਜੀ ਮਾਲ। ਲਓ ਜੀ, ਕਰਤੇ ਜੀ ਸਾਰੇ ਇੱਥੋਂ ਖਾਲੀ ਜਗ੍ਹਾ, ਜਿਹੜੇ ਪਾਈਪਾਂ ਨਾਲ ਭਰੀ ਹੋਈ ਸੀ। ਪਾਤਾ ਜੀ ਸਮਾਨ 5.5 ਇੰਚੀ। ਹਾਂ ਜੀ। ਕਿੱਥੇ ਕੁ ਵਗ ਗਿਆ? ਉਹ ਉੱਥੇ ਵਗ ਗਿਆ। ਉਹ ਕਿੱਥੇ ਕੁ ਵਗ ਗਿਆ, ਦਿਖਿਆ ਵੀ ਨਹੀਂ। 5 ਫੁੱਟ ਤੇ ਵਗ ਗਿਆ। ਇਹ ਕੀ ਕਰਿਆ? ਇਹ ਥੱਲੇ ਲੰਘਾਤਾ। ਲਓ ਜੀ, ਲੱਗੂਗਾ ਜੀ 3-4 ਫੁੱਟ ਦਾ ਟੁਕੜਾ ਹੋਰ। ਸਮਾਨ ਥੱਲੇ ਵਗ ਗਿਆ। ਲਓ ਜੀ, ਪਾ ਦੀ ਡਿਗਰੀ ਆਪਾਂ ਨੇ, ਪਾਈਪ ਲੱਗਿਆ ਪੱਟਣ। ਮਿਲਦੇ ਆ ਜੀ ਫੇਰ। ਠੀਕ ਹੈ ਜੀ, ਓਕੇ, ਬਾਏ।
280 ਓ ਪੈ ਗਿਆ ਜੀ ਮਾਲ, 4 ਕੁ ਫੁੱਟ ਦਾ ਟੁਕੜਾ ਹੋਰ ਲਿਆਉਣਾ ਪਊਗਾ।
ਲੱਗਿਆ ਜੀ ਪਾਈਪ ਖੋਲ੍ਹਣ। ਜੀ, ਤੁਸੀਂ ਦੇਖ ਸਕਦੇ ਹੋ, ਅਸੀਂ ਲੱਗੇ ਹੋਏ ਆ ਜੀ ਕੰਮ ਤੇ। ਸਮਾਨ ਪਾ ਕੇ ਪਾਈਪ ਪੱਟ ਰਹੇ ਸੀ ਤੇ ਲਾਈਟਾਂ ਲੱਗ ਗਈਆਂ, ਹਨੇਰਾ ਹੋ ਗਿਆ। ਸਮਾਨ ਆਇਆ ਸੀ 4:30 ਵਜੇ, ਹੁਣ ਟਾਈਮ ਹੋਇਆ ਪਿਆ ਜੀ 6:15, 6 ਵੱਜ ਕੇ 16 ਮਿੰਟ ਹੋ ਗਏ। ਅੱਧੇ ਕੁ ਪਾਈਪ ਕੱਢਤੇ ਜੀ। ਬਸ ਲੈ ਵੀ ਲੱਗਿਆ ਪਿਆ ਕੰਮ ਹੁਣ। ਰਹਿੰਦੇ ਨੇ 10-12 ਪਾਈਪ, ਉਹ ਵੀ ਕੱਢ ਦਈਏ ਫਿਰ। ਓਕੇ।
ਲਓ ਜੀ, ਰਹਿ ਗਏ ਜੀ ਛੇ ਪੈਪ ਰਹਿ ਗਏ। ਚਲੋ ਸਵੇਰੇ ਪੱਟਾਂਗੇ ਹੁਣ, ਹਨੇਰਾ ਹੋ ਗਿਆ। ਕੱਲ੍ਹ ਨੂੰ ਪਾਵਾਂਗੇ ਜੀ। ਲਓ ਜੀ, ਕਰਤੀ ਮਸ਼ੀਨ ਬੰਦ ਆਪਾਂ ਨੇ। ਹੁਣ ਹੋ ਗਿਆ ਹਨੇਰਾ, ਠੀਕ ਹੈ। ਪੰਜ ਛੇ ਪੈਪ ਰਹਿ ਗਏ, ਉਹ ਸਵੇਰੇ ਪੱਟਾਂਗੇ। ਉਹ ਚਾਹ ਬਣਾ ਰਿਹਾ ਬਾਈ, ਹੁਣ ਚਾਹ ਬਣਾਉਣ ਲੱਗ ਗਿਆ।
ਕਰਦੀ ਤੇ ਨਹੀਂ ਚਾਹ, ਰਿੱਝੀ ਹੁਣ।
ਉਹ ਹੁਣ ਕੀ ਕਰਨੀ ਤੀ ਚਾਹ ਯਾਰ? ਲੈ ਕਹਿੰਦਾ ਬਸ।
ਆਹ ਦੇਖ, ਦੁੱਧ ਪੈਂਦਾ।
ਆਏ ਹਾਏ ਹਾਏ, ਮੈਂ ਵੀ ਵੀਡੀਓ ਪਾਈ ਹੋਈ ਹੈ ਚਾਹ ਦੀ।
ਲੈ।
ਹੋਰ ਦੇਖ ਲਈਂ, ਸਬਸਕ੍ਰਾਈਬ ਕਰ ਦੀਂ ਚੈਨਲ ਨੂੰ।
ਚੈਨਲ ਬਣਾ ਹੈ। ਕਮਾਲ ਕਰਤੀ।
ਭੇਜੂਗਾ ਕੱਲ੍ਹ ਦੀ ਵੀਡੀਓ। ਲੈ, ਹੈਂ? ਇਹਨੂੰ ਬਣਾਊਂਗਾ ਨਾ ਇਹ।